ਹਾਂਜੀ ਪੁਲਿਸ ਡਿਸਟ੍ਰਿਕਟ ਖੰਨਾ ਦੇ ਵਿੱਚ ਮਹਿਲਾ ਸਸ਼ਕਤੀਕਰਨ ਦੇ ਤਹਿਤ ਇੱਕ ਬਹੁਤ ਵੱਡਾ ਇਨੀਸ਼ੀਏਟਿਵ ਅੱਜ ਲਿਆ ਗਿਆ ਹੈ ਸਾਡੇ ਖੰਨਾ ਜ਼ਿਲ੍ਹੇ ਦੇ ਐਸਐਸਪੀ ਡਾਕਟਰ ਜੋਤੀ ਯਾਦਵ ਅਤੇ ਉਹਨਾਂ ਦੀ ਟੀਮ ਵੱਲੋਂ ਇਹ ਬਹੁਤ ਹੀ ਸ਼ਲਾਘਾਜੋਕ ਕਦਮ ਉਠਾਇਆ ਗਿਆ ਹੈ ਜਿਦੇ ਵਿੱਚ ਪੰਜਾਬ ਪੁਲਿਸ ਮਹਿਲਾ ਮਿੱਤਰ ਜੋ ਸਕੀਮ ਸਾਡੀ ਚਲਦੀ ਹੈ ਉਦੇ ਤਹਿਤ ਸਾਡੇ ਜਿਹੜਾ ਊਮਨ ਪੁਲਿਸ ਅਫੀਸ਼ੀਅਲਸ ਹੈਗੇ ਸਟਾਫ ਹੈਗੇ ਉਹਨਾਂ ਨੂੰ ਇਹ 8 ਸਕੂਟਰੀਆ ਜਿਹੜੀ ਹੈਗੀ ਉਹ ਇਨੋਗਰੇਟ ਅਸੀਂ ਅੱਜ ਇੱਥੇ ਕੀਤੀ ਹੈ ਇੰਦਾ ਵੱਲੋਂ ਪੂਰੇ ਖੰਨਾ ਜ਼ਿਲ੍ਹਾ ਦੇ ਵਿੱਚ ਇਸ ਤਰੀਕੇ ਦੀ 8 ਸਕੂਟੀਆਂ ਦੇ ਉੱਤੇ ਪੈਟਰੋਲਿੰਗ ਕੀਤੀ ਜਾਊਗੀ ਤੁਸੀਂ ਜਾਣਦੇ ਹੋ ਅੱਜ ਦਾ ਜ਼ਮਾਨਾ ਮਾਡਰਨ ਜ਼ਮਾਨਾ ਹੈ ਇਹਦੇ ਵਿੱਚ ਮੋਬਾਈਲ ਰਹਿਣਾ ਤੇ ਕਨੈਕਟਡ ਰਹਿਣਾ ਬਹੁਤ ਜ਼ਿਆਦਾ ਜ਼ਰੂਰੀ ਹੈ ਸੋ ਇਨ ਆ ਅੱਠ ਸਕੂਟਰੀਆ ਦੇ ਉੱਤੇ ਇਹਨਾਂ ਸਾਡੀ ਮਹਿਲਾ ਸਟਾਫ ਜਿਹੜੀ ਹੈਗੀ ਹੈ ਉਹ ਪੂਰੀ ਖੰਨਾ ਜ਼ਿਲ੍ਹਾ ਦੀ ਜਿਹੜੀ ਮੈਪਿੰਗ ਕੀਤੀ ਗਈ ਹੈ ਇਹਦੇ ਵਿੱਚ ਇਹ પેટ્રોલਿੰਗ ਕਰਨ ਗਿਆ ਖਾਸ ਤੌਰ ਤੇ ਜਿਹੜੀ ਐਜੂਕੇਸ਼ਨਲ ਇੰਸਟੀਟਿਊਸ਼ਨਸ ਹੈਗੀ ਹੈ ਸਕੂਲ ਕਾਲਜਸ ਇਹਨਾਂ ਦੇ ਉੱਤੇ ਇਹਨਾਂ ਦੀ ਇੱਕ ਖਾਸ ਆਪਣੀ ਨਿਗਰਾਨੀ ਰੱਖਣ ਗਿਆ so that ਜਿਹੜੀ ਸਾਡੀ ਬੇਟੀਆਂ ਹੈਗੀ ਹੈ ਜਿਹੜੀ ਬੱਚਿਆ ਪੜਦੀ ਹੈਗੀ ਸਕੂਲ ਕਾਲਜਸ ਦੇ ਵਿੱਚ ਇਹਨਾਂ ਦੀ ਇੱਕ ਇਹਨਾਂ ਨੂੰ ਇੱਕ ਸੇਫ ਤੇ ਸਿਕਿਉਰ ਮਾਹੌਲ ਦੇਣਾ ਸੁਰੱਖਿਅਤ ਮਾਹੌਲ ਦੇਣਾ ਇਹ ਸਾਡਾ ਉਦੇਸ਼ ਹੈਗਾ ਉਸ ਕਰਕੇ ਅਸੀਂ ਇਹ ਇਨੀਸ਼ੀਏਟਿਵ ਲਾਂਚ ਕੀਤਾ ਹੈਗਾ ਤੇ ਇਸ ਤੋਂ ਇਲਾਵਾ ਇਹ ਜਿਹੜਾ ਸਾਡਾ ਪੀਪੀਐਮਐਮ ਦਾ ਸਟਾਫ ਹੈ ਪੰਜਾਬ ਪੁਲਿਸ ਮਹਿਲਾ ਮਿੱਤਰ ਇਹ ਸਕੀਮ ਚੱਲਦੀ ਹੈਗੀ ਹੈ ਜਿਹੜੀ ਕਰਾਇਮ ਅਗੇਂਸਟ ਔਮਨ ਐਂਡ ਚਿਲड्रन ਇਹ ਜੋ ਕੰਪਲੇਂਟਸ ਆਂਦੀ ਹੈ ਉਹਨਾਂ ਨੂੰ ਇਹ ਡੀਲ ਕਰਦੀ ਹੈ ਬਹੁਤ ਸੋਹਣੇ ਤਰੀਕੇ ਨਾਲ ਇਹ ਡੀਲ ਕਰਦੀ ਹੈ ਹਰੇਕ ਥਾਣੇ ਦੇ ਵਿੱਚ ਇਹਦੇ ਵਾਸਤੇ ਅਸੀਂ ਡੈਸਕ ਸਥਾਪਿਤ ਕੀਤੇ ਗਏ ਹੈ ਤੇ ਉਹਨਾਂ ਦੀ ਕੰਪਲੇਂਟਾਂ ਨੂੰ ਇਹ ਡੀਲ ਕਰਦਾ ਹੈ ਬਹੁਤ ਚੰਗੀ ਤਰੀਕੇ ਨਾਲ ਇਹ ਸੁਲਝਾਉਂਦੇ ਹਨ ਤੇ ਜ਼ੀਰੋ ਟੋਲਰੈਂਸ ਅਪਰੋਚ ਇਹਦੇ ਵਿੱਚ ਹੈਗਾ ਕ੍ਰਾਈਮ ਬਗੇ ਹਿਊਮਨ ਐਂਡ ਚਿਲड्रन ਜੇ ਕੋਈ ਕੰਪਲੇਂਟ ਆਦੀ ਹੈ ਇਹਦੇ ਵਿੱਚ ਕੋਈ ਵੀ ਕਾਗਨੀਜ਼ੇਬਲ ਆਫੈਂਸ ਜੇ ਸਾਡੇ ਨੋਟਿਸ ਜਾਂਦਾ ਹੈ ਇਮੀਡੀਏਟਲੀ ਇਹਦੇ ਵਿੱਚ ਐਫਆਈਆਰ ਦਰਜ ਹੁੰਦੀ ਹੈ ਇਹਦੇ ਵਿੱਚ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਂਦੀ ਹੈਗੀ ਤੇ ਸਾਡੀ ਬੇਟੀਆਂ ਸਾਡੇ ਦੇਸ਼ ਦਾ ਸ਼ਾਨ ਹੈ ਸਾਡੇ ਗੌਰਵ ਹੈ ਤੇ ਉਹਨਾਂ ਨੂੰ ਜਿਹੜਾ ਹੈਗਾ ਅਸੀਂ ਚਾਹੁੰਦੇ ਕਿ ਇਕਵਲ ਅਪੋਰਚਨਿਟੀ ਮਿਲੇ ਉਹਨਾਂ ਨੂੰ ਸਾਰੇ ਹਰ ਤਰੀਕੇ ਦੇ ਮੌਕੇ ਮਿਲਣ ਤੇ ਉਹਨਾਂ ਨੂੰ ਇੱਕ ਸੇਫ ਤੇ ਸੁਰੱਖਿਤ ਮਾਹੌਲ ਮਿਲੇ ਇਸ ਕਰਕੇ ਅਸੀਂ ਅੱਜ ਇਹ ਇਨੀਸ਼ੀਏਟਿਵ ਲਾਂਚ ਕੀਤਾ ਹੈ। ਪੀ.ਐਮ.ਡੀ ਕਿਸ ਤਰ੍ਹਾਂ ਮਦਦ ਲੈ ਸਕਦੇ ਜੀ। ਇਹਨਾਂ ਇਹਨਾਂ ਵਾਸਤੇ ਪੀ.ਪੀ.ਐਮ.ਐਮ ਜਿਹੜਾ ਹੈਗਾ ਪੰਜਾਬ ਪੁਲਿਸ ਮਹਿਲਾ ਮਿੱਤਰ ਇਹਦੇ ਵਾਸਤੇ ਜੇ ਮਹਿਲਾਵਾ ਕੋਈ ਵੀ ਕਿਸੇ ਵੀ ਤਰੀਕੇ ਦਾ ਉਹਨਾਂ ਦੇ ਖਿਲਾਫ ਕੋਈ ਅਤਿਆਚਾਰ ਹੁੰਦਾ ਹੈ ਕੋਈ ਪ੍ਰੋਬਲਮ ਹੁੰਦੀ ਹੈ ਤਾਂ ਇਹਦੇ ਵਾਸਤੇ ਇੱਕ 181 ਹੈਲਪਲਾਈਨ ਹੈਗੀ ਉਹਦੇ ਉੱਤੇ ਕਾਲ ਕਰ ਸਕਦੇ ਆ ਆਪਣੀ ਕੰਪਲੇਂਟ ਲੌਂਚ ਕਰ ਸਕਦੇ ਆ ਇਸ ਤੋਂ ਇਲਾਵਾ 112 ਤੇ ਵੀ ਕੰਪਲੇਂਟ ਕਰ ਸਕਦੇ ਆ ਜਾਂ ਕਿਸੇ ਵੀ ਥਾਣੇ ਦੇ ਵਿੱਚ ਜਿਹੜੇ ਡੈਸਕ ਸਥਾਪਿਤ ਕੀਆ ਗਏ ਹਨ ਇੱਥੇ ਵੀ ਇਹ ਸਿੱਧੀ ਤੌਰ ਤੇ ਜਾ ਕੇ ਆਪਣੀ ਕੰਪਲੇਂਟ ਲੌਂਚ ਕਰ ਸਕਦੇ ਆ ਮੈਡ ਜਿਹੜੀਆਂ ਸਕੂਲੀਆਂ ਨੇ ਇਕੱਲਾ ਖੱਲੇ ਜਿੜੇ ਜਾਣੀਆਂ ਖੰਨਾ ਸ਼ਹਿਰ ਚ ਰਹਿਣਗੀਆਂ ਇਹ ਕੰਪਲੀਟ ਖੰਨੇ ਦੇ ਵਿੱਚ ਕੰਪਲੀਟ ਜਿਹੜਾ ਹਰੇਕ ਥਾਣੇ ਦੇ ਵਿੱਚ ਇੱਕ ਇੱਕ ਸਕੂਟੀ ਦਿੱਤੀ ਗਈ ਹੈਗੀ ਆ ਉਹਦੇ ਏਰੀਆ ਦੇ ਵਿੱਚ ਇਹ ਪੈਟਰੋਲਿੰਗ ਕਰਨ। ਜਿਹੜਾ ਸੀ ਸਕੁਆਇਰ ਟੈਗ ਦਿੱਤਾ ਉਹਦਾ ਪਰਪਸ ਕੀ ਹੈ? ਮੈਸੇਜ ਕੀ ਕਨਵੇ ਕਰਨਾ ਹੈ? ਇਹ ਮੈਸੇਜ ਇਹ ਕਨਵੇ ਕਰਨਾ ਚਾਹੁੰਦੇ ਕਿ ਸੀ ਮਤਲਬ ਇਹ ਕੀ ਹੈ? ਸੀ ਇਹ ਜਿਹੜਾ ਪ੍ਰੋਨਾਉਨ ਹੈਗਾ ਇੰਗਲਿਸ਼ ਦੇ ਵਿੱਚ ਇਹ ਲੇਡੀਜ਼ ਵਾਸਤੇ ਯੂਜ਼ ਹੁੰਦਾ ਹੈ, ਮਹਿਲਾਵਾਂ ਵਾਸਤੇ ਯੂਜ਼ ਹੁੰਦਾ ਹੈਗਾ ਤੇ ਉਹਨਾਂ ਨੂੰ ਅਸੀਂ ਡਿਨੋਟ ਕਰਨ ਲਈ ਇਹ ਯੂਜ਼ ਕੀਤਾ ਹੈ। ਸੈਕੰਡਰੀ ਰਿਕੁਆਇਰਮੈਂਟ ਦੇ ਬਾਰੇ ਪੁੱਛਣਾ ਸੀ। ਕਿੰਨੀ ਰਿਕੁਆਇਰਮੈਂਟ ਕਿੰਨੀ